ਤਰਨਤਾਰਨ ਦੀਆਂ ਸੜਕਾਂ ਉੱਪਰ ਪਏ ਟੋਇਆਂ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ ਅਤੇ ਕਈ ਵਾਰ ਇਹ ਟੋਏ ਕਈ ਹਾਦਸਿਆਂ ਦਾ ਕਾਰਨ ਬਣਦੇ ਹਨ। ਲੋਕਾਂ ਨੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਹਨਾਂ ਟੋਇਆਂ ਨੂੰ ਸਹੀ ਕਰਵਾਇਆ ਜਾਵੇ ਤਾਂ ਜੋ ਲੋਕਾਂ ਨੂੰ ਆ ਰਹੀਆਂ ਮੁਸ਼ਕਿਲਾਂ ਦਾ ਹੱਲ ਹੋ ਸਕੇ।
ਮੈਂ ਕਹਿਣਾ ਚਾਹੁੰਦਾ ਜੀ, ਜਿਸ ਤਰ੍ਹਾਂ ਦੇਖੋ ਤੁਸੀਂ ਆਪਣੇ ਕੈਮਰੇ ਦੇ ਮਾਧਿਅਮ ਨਾਲ ਵੇਖ ਸਕਦੇ ਹੋ, ਥਾਂ ਥਾਂ ਤੇ ਤਰਨਤਾਰਨ ਦੀਆਂ ਸੜਕਾਂ ਤੇ ਜਿਹੜੀਆਂ ਕਿ ਮਤਲਬ ਚੌਵੀ ਘੰਟੇ ਚੱਲਦੀਆਂ ਵਾ, ਟੋਏ ਬਹੁਤ ਵੱਡੇ ਵੱਡੇ ਆ, ਜਿਨ੍ਹਾਂ ਨਾਲ ਟੋਇਆਂ ਨਾਲ ਹਾਦਸਿਆਂ ਦੇ ਕਾਰਨ ਜਿਹੜੇ ਬੰਦੇ ਆ, ਸੱਟਾਂ ਪੇਟਾਂ ਲੱਗਦੇ ਆ, ਲੜਾਈ ਝਗੜੇ ਹੁੰਦੇ ਆ। ਮੈਂ ਤੇ ਸੰਬੰਧਿਤ ਪ- ਜਿਹੜੇ ਹੈਗੇ ਆ ਅਧਿਕਾਰੀ, ਜਿਹੜਾ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹਨੂੰ ਜਲਦ ਤੋਂ ਜਲਦ ਇਹਨੂੰ ਠੀਕ ਕੀਤਾ ਜਾਵੇ ਕਿ ਜ- ਤਾਂ ਜੋ ਕਿ ਹਾਦਸਿਆਂ ਤੋਂ ਬਚਿਆ ਜਾ ਸਕੇ, ਲੜਾਈ ਝਗੜਿਆਂ ਤੋਂ ਬਚਿਆ ਜਾ ਸਕੇ।
ਜਿਹੜੇ ਸੜਕਾਂ ਤੇ ਸ਼ਹਿਰ ਦੇ ਵਿੱਚ ਥਾਂ ਥਾਂ ਟੋਏ ਪਏ ਆ, ਇਹ ਇੱਕ ਸ਼ਹਿਰ ਤੋਂ ਤਸਵੀਰ ਦਿਖਾਉਂਦੇ ਆ ਕਿ ਇੱਥੇ ਮੇਨਟੇਨੈਂਸ ਦੀ ਕਮੀ ਆ ਤੇ ਉਹਦਾ ਜ਼ਿੰਮੇਵਾਰ ਕੌਣ ਆ। ਸਰਕਾਰਾਂ ਵੱਲੋਂ ਤਾਂ ਸਮੇਂ-ਸਮੇਂ ਦੇ ਉੱਤੇ ਫੰਡ ਜਾਰੀ ਕਰ ਦਿੱਤੇ ਜਾਂਦੇ ਆ, ਪਰੰਤੂ ਜਿਹੜੇ ਬੰਦੇ ਨੂੰ ਫੰਡ ਜਾਰੀ ਹੁੰਦਾ ਵਾ, ਉਹ ਅਗਲੇ ਪਾਸੇ ਉਹਦੀ ਮੇਨਟੇਨੈਂਸ ਕਿਉਂ ਨਹੀਂ ਕਰਾ ਰਿਹਾ? ਉਹਨਾਂ ਨੂੰ ਚਾਹੀਦਾ ਆਪਣੀ ਡਿਊਟੀ ਕਰਨਾ, ਕਿਉਂਕਿ ਇਹ ਟੋਏ ਪੈਣ ਦੇ ਨਾਲ ਲੋਕਾਂ ਦੇ ਐਕਸੀਡੈਂਟ ਹੋ ਰਹੇ ਆ। ਇੱਕ ਆਪਣਾ ਸ਼ਹਿਰੋਂ ਬਾਹਰ ਵੱਡੇ ਹਾਈਵੇ ਦੇ ਉੱਪਰ ਇੱਕ ਫ- ਫਲਾਈਓਵਰ ਬਣਨਾ ਸ਼ੁਰੂ ਹੋਇਆ, ਉਹਦੇ ਕਾਰਨ ਸ਼ਹਿਰ ਦੇ ਵਿੱਚ ਟ੍ਰੈਫਿਕ ਅੱਗੇ ਨਾਲੋਂ ਵੱਧ ਗਈ ਆ ਔਰ ਲੰਮਾ ਲੰਮੀਆਂ ਟ੍ਰੈਫਿਕ ਦੀਆਂ ਲਾਈਨਾਂ ਲੱਗਣ ਲੱਗ ਪਈਆਂ ਵਾ, ਲੋਕ ਗਲੀਆਂ 'ਚ ਲੰਘਣ ਲੱਗ ਪਏ ਆ। ਉਹ ਟੋਇਆਂ ਦੇ ਵਿੱਚ ਲੋਕਾਂ ਦੀਆਂ ਗੱਡੀਆਂ ਵੱਜਦੀਆਂ ਨੇ, ਲੋਕਾਂ ਦੇ ਐਕਸੀਡੈਂਟਸ ਹੋ ਰਹੇ ਆ। ਕੱਲ੍ਹ ਨੂੰ ਕਿਸੇ ਜਾਨੀ ਜਾਂ ਮਾਲੀ ਨੁਕਸਾਨ ਹੋ ਗਿਆ, ਜ਼ਿੰਮੇਵਾਰ ਕੌਣ ਹੋਏਗਾ? ਇਸ ਕਰਕੇ ਚਾਹੀਦਾ ਅਫਸਰਾਂ ਨੂੰ, ਸਰਕਾਰ ਨੂੰ ਵੀ ਆਪਣੀ ਡਿਊਟੀ ਡਿਊਟੀ ਸਮਝਣ ਔਰ ਅਗਰ ਗੌਰਮੈਂਟ ਵੱਲੋਂ ਉਹਨਾਂ ਨੂੰ ਕੋਈ ਫੰਡ ਨਹੀਂ ਜਾਰੀ ਕੀਤਾ ਗਿਆ ਤੇ ਉਹ ਆਪਣੇ ਫੰਡ ਨੂੰ ਉਹਨਾਂ ਸਰਕਾਰ ਤੱਕ ਆਪਣੀ ਆਵਾਜ਼ ਦੇਣ, ਸਰਕਾਰ ਉਹਨਾਂ ਨੂੰ ਫੰਡ ਜਾਰੀ ਕਰੇ ਤੇ ਉਹ ਆਪਣੇ ਸ਼ਹਿਰ ਨੂੰ ਮੇਨਟੇਨ ਕਰੇ।
ਤਰਨਤਾਰਨ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਉੱਪਰ ਪਏ ਟੋਇਆਂ ਕਾਰਨ ਰਾਹਗੀਰਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਬਾਰੇ ਲੋਕਾਂ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਟੋਇਆਂ ਨੂੰ ਬੰਦ ਕਰਵਾਇਆ ਜਾਵੇ ਤਾਂ ਜੋ ਇਸ ਦੇ ਨਾਲ ਹੋਣ ਵਾਲੇ ਹਾਦਸਿਆਂ ਤੋਂ ਬਚਾਅ ਹੋ ਸਕੇ। ਤਰਨਤਾਰਨ ਤੋਂ Fastway ਲਈ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।